ਕਿੱਥੇ ਮਰ ਗਏ ਸਭ ਸਾਰੇ?
ਚੇਅਰਮੈਨ ਸਾਹਿਬ, ਲੱਗਦਾ ਘਰ ਵਿੱਚ ਤੁਹਾਡੀ ਬੁੱਕਤ ਹੈ ਨਹੀਂ।
ਔਰ ਨਹੀਂ ਨਹੀਂ ਭਾਈਜਾਨ, ਉਹ ਤੇ ਘਰ ਦੇ ਆਰਾਮ ਫਰਮਾ ਰਹੇ ਹੋਣੇ ਨਾ, ਨਹੀਂ ਤੇ ਤੇਰੀ ਭਰਜਾਈ ਇੱਕੋ ਹਾਰਨ ਤੇ ਭੱਜੀ ਭੱਜੀ ਆਉਂਦੀ ਆ ਬੂਹੇ ਤਾਈਂ।
ਦੇਖ ਰਿਹਾ
ਹਾਂ ਚਲੋ ਮੈਂ ਹੀ ਦੇਖਦਾ। ਉਹ
ਓ ਤੇਰੀਆਂ ਆਪ ਦੀਆਂ ਲੱਤਾਂ ਟੁੱਟੀਆਂ ਜੇ, ਅੱਧੀ ਰਾਤ ਨੂੰ ਪਾ ਪਾ ਲਾਈ ਜੇ।
ਉਹ ਅੱਬੂ, ਉਹ ਹਾਰਨ ਦੀਆਂ ਤਾਰਾਂ ਜੁੜ ਗਈਆਂ ਸਨ।
ਤੇਰੀ ਮੈਂ
ਅੱਬੂ ਝੱਲ ਕਿਉਂ ਖਿਲਾਰਦੇ ਜੇ? ਹੌਲੀ ਬੋਲੋ, ਮਹਿਮਾਨ ਆਏ ਜੇ ਨਾਲ।
ਓ ਤੇਰੇ ਮਹਿਮਾਨ ਤੇ ਆਉਂਦੇ ਰਹਿੰਦੇ ਆ, ਜੇ ਤਰ੍ਹਾਂ ਦਾ ਤੂੰ ਚਬਲ, ਉਹ ਤਰ੍ਹਾਂ ਦੇ ਤੇਰੇ ਮਹਿਮਾਨ।
ਭਈ ਆ ਤੇ ਕਹਿੰਦਾ ਸੀ ਇਹਦੇ ਘਰ ਦੇ ਹੱਥਾਂ ਤੇ ਚੱਕਣਗੇ, ਇਹਦੇ ਪਿਓ ਨੇ ਤਾਂ ਦੇ ਸਿੰਘਾਂ ਤੇ ਚੱਕ ਲਿਆ। ਭਈ ਆਪਾਂ ਤੇ ਰਾਤ ਬਾਹਰ ਕੱਢਣੀ ਕੱਢਣੀ ਆ। ਆ ਚੇਅਰਮੈਨ ਵੀ ਆਪਣਾ ਬੋਰੀ ਬਿਸਤਰਾ ਚੁਕਾਊਗਾ ਅੱਜ।
ਨਹੀਂ ਨਹੀਂ ਅੱਬੂ ਜਾਨ, ਇਹ ਉਤਰਾਂ ਦੇ ਨਹੀਂ ਜੇ, ਇਹ ਤੇ ਚੜ੍ਹਦੇ ਪੰਜਾਬੋਂ ਆਏ ਜੇ, ਆਪਣੇ ਪੁਰਖਿਆਂ ਦੀ ਧਰਤੀ ਤੋਂ ਆਏ ਜੇ, ਔਰ ਨਾਲ ਸਿੰਘ ਸਰਦਾਰ ਵੀ ਜੇ। ਹੁਣ ਤੇ ਭਾਵੇਂ ਆ ਹੀ ਜਾਓ ਅੰਦਰ। ਆ ਜਾਓ, ਲੰਘ ਆਓ। ਇਹ ਜੇ ਅੱਬੂ ਜਾਨ ਹੀ ਕੱਢ ਲੈਂਦੇ ਜੇ।
ਸਤਿ ਸ਼੍ਰੀ ਅਕਾਲ।
ਇਹ ਮੱਥਾ ਟੇਕਦੇ ਜਾਂ ਕਬੱਡੀ ਪਾਉਂਦੇ ਜੇ ਅੱਬੂ ਨੂੰ?
ਹੂੰ।
ਅੱਬੂ ਜਾਨ ਸ਼ਕਲੋਂ ਹੀ ਖੜੂਸ ਜੇ, ਪਰ ਅੰਦਰੋਂ ਤੇ ਪੂਰੇ ਰੱਬ ਦੇ ਫਰਿਸ਼ਤੇ ਜੇ।
ਸਾਡੇ ਵਾਲਾ ਵੀ ਖੜੂਸ ਹੀ ਹੈ।
ਆ ਲਓ, ਖਾਣਾ ਖਾਓ।
ਨਹੀਂ ਮੈਨੂੰ ਭੁੱਖ ਨਹੀਂ, ਮੇਰਾ ਚਿੱਤ ਜਾ ਨਹੀਂ ਠੀਕ ਅੱਜ।
ਖਾ ਹੀ ਲੈਂਦੇ, ਦਿਨੋਂ ਦਿਨ ਕਮਜ਼ੋਰ ਹੋਈ ਜਾਂਦੇ ਹੋ ਤੁਸੀਂ।
ਹਾਂਜੀ ਭਾਈਜਾਨ, ਤੁਸੀਂ ਕੁਝ ਖਾ ਲੈਂਦੇ, ਢਾਬੇ ਤੇ ਵੀ ਤੁਸੀਂ ਕੁਝ ਨਹੀਂ ਖਾਧਾ।
ਕੋਈ ਨਹੀਂ, ਅੱਜ ਭੁੱਖ ਹੀ ਰਹਿ ਲਾਂਗੇ ਯਾਰ।
ਭਾਈਜਾਨ, ਰੋਟੀ ਲਓਗੇ? ਤੁਸੀਂ ਲੈ ਲਓ।
ਨਹੀਂ ਜੀ ਬਸ।
ਨਹੀਂ ਜੀ ਬਸ
ਉਹ ਲੈ ਲਓ, ਇਹ ਕੁਝ ਨਹੀਂ ਆਂਦੇ।
ਠੀਕ ਹੈ ਜੀ।
ਕਿੱਥੋਂ ਆਏ ਤੁਸੀਂ ਕਾਕਾ?
ਪੰਜਾਬ ਤੋਂ ਆਏ ਆ ਜੀ।
ਉਹ ਤਾਂ ਦਿਸਦਾ, ਅੱਗੇ ਦੱਸ।
ਲੁਧਿਆਣਾ ਜ਼ਿਲ੍ਹਾ ਜੀ ਆਪਣਾ।
ਉਹ ਜ਼ਿਲ੍ਹਾ ਛੋਟਾ ਹੁੰਦਾ, ਪਿੰਡ ਕਿਹੜਾ ਤੇਰਾ?
ਲੱਦੜਾ ਛਾਲਾਂ ਜੀ,
ਲੱਦੜਾ ਕਿ ਚੈਲਾ?
ਲੱਦੜਾ ਲੱਦੜਾ ਕਹਿੰਦੇ ਆ ਜੀ।
ਦੋ ਵਾਰ ਕਹਿੰਦੇ ਨੇ।
ਹਾਂਜੀ ਜੀ, ਤੁਸੀਂ ਤਾਂ ਐਂ ਪੁੱਛ ਰਹੇ ਹੋ ਤੁਸੀਂ ਉੱਥੇ ਰਹਿੰਦੇ ਸੀ ਜਿਵੇਂ।
ਉੱਥੇ ਅਸੀਂ ਸਾਡਾ ਯਾਰ ਵਿਆਹ ਕੇ ਲਿਆਏ ਸੀ ਕਿਲੇ 'ਚ।
ਹਰਜੀਤ ਸਿੰਘ ਨਾਮ ਸੀ ਉਹਦਾ?
ਉਹ ਤੇਰੀ ਮਾਂ ਤਾਂ ਨਹੀਂ ਵਿਆਹ ਕੇ ਲਿਆਈ ਸੀ?
ਹਾਂਜੀ, ਲੱਗਦਾ ਤਾਂ ਇਹੀ ਹੈ ਜੀ।
ਓਏ ਆਓ, ਮੇਰੇ ਗਲੇ ਲੱਗ ਜਾਓ। ਓਏ ਤੁਸੀਂ ਮੇਰੇ ਯਾਰ ਦਾ ਖੂਨ ਹੋ। ਆਓ ਪੁੱਤਰੋ। ਅੱਲਾ,
ਤੇਰਾ ਇੱਥੋਂ ਜਾਣਾ ਹੀ ਬਿਹਤਰ ਰਹੂਗਾ। ਹੁਣ ਤੇਰਾ ਇੱਥੇ ਰਹਿਣਾ ਠੀਕ ਨਹੀਂ।
ਪਰ ਇੱਧਰ ਸਾਰਾ ਬਸਿਆ ਬਸਾਇਆ ਛੱਡ ਕੇ ਕਿਵੇਂ ਚਲਿਆ ਜਾਵਾਂ?
ਮੈਨੂੰ ਮਾਣ ਹੈ ਮੇਰੇ ਯਾਰ ਤੇ, ਉਹਨੇ ਸਾਰਾ ਕੁਝ ਫੇਰ ਬਣਾ ਲੈਣਾ।
ਸਾਰਾ ਕੁਝ ਤੇ ਬਣ ਜਾਣਾ, ਯਾਰ ਨਹੀਂ ਬਣਨੇ।
ਦਿਲ ਹੌਲਾ ਨਾ ਕਰ, ਯਾਰ ਤਾਂ ਇੱਥੇ ਵਸਦੇ ਹੁੰਦੇ ਨੇ, ਇੱਥੇ।
ਇਸ ਦਰਦ ਨੂੰ ਉਹ ਹੀ ਮਹਿਸੂਸ ਕਰ ਸਕਦਾ ਜਿਸ ਨੇ ਹੰਢਾਇਆ ਹੋਵੇ।
ਸਹੀ ਗੱਲ ਹੈ ਜੀ ਤੁਹਾਡੀ। ਆਉਣ ਵਾਲੀਆਂ ਪੀੜ੍ਹੀਆਂ ਇਹਨੂੰ ਥੋੜ੍ਹਾ ਬਹੁਤਾ ਮਹਿਸੂਸ ਤਾਂ ਕਰ ਸਕਦੀਆਂ ਨੇ, ਪਰ ਇਹਦਾ ਅਸਲ ਅਹਿਸਾਸ ਉਹਨੂੰ ਇਹ ਆ ਜਿਹਦੀ ਹੱਡ ਬੀਤੀ ਆ। ਜਦੋਂ ਅਸੀਂ ਇੱਧਰ ਆਉਣਾ ਸੀ ਨਾ, ਸਾਨੂੰ ਇਹ ਸੀ ਕਿਤੇ ਬੇਗਾਨੀ ਧਰਤੀ ਤੇ ਚੱਲੇ ਆ, ਪਰ ਇੱਥੇ ਆ ਕੇ ਦੇਖਿਆ ਵੀ ਲੋਕ ਵੀ ਉਹੀ ਨੇ, ਧਰਤੀ ਵੀ ਉਹੀ ਆ, ਬਸ ਦੇਸ਼ ਦਾ ਨਾਮ ਬਦਲਿਆ।
ਪਰ ਪੁੱਤਰੋ, ਤੁਸੀਂ ਇੱਥੇ ਕਿਵੇਂ?
ਵੰਡ ਦੇ ਲੱਗੇ ਜ਼ਖਮ ਦੀ ਮੱਲਮ ਲੱਭਣ ਆਇਆ ਜੀ। ਮੈਨੂੰ ਤਾਂ ਤੁਹਾਡੇ ਯਾਰ ਨੇ ਹੀ ਸੰਭਾਲ ਲਿਆ। ਸੰਤਾਲੀ ਨੇ ਮੈਨੂੰ ਵੀ ਮੇਰੀ ਮਾਂ ਤੋਂ ਅੱਡ ਕਰਤਾ ਸੀ। ਪਹਿਲਾਂ ਸਾਨੂੰ ਸਾਰਿਆਂ ਨੂੰ ਇਹੀ ਸੀ ਵੀ ਸ਼ਾਇਦ ਸਾਰੇ ਹੀ ਮਾਰੇ ਗਏ, ਪਰ ਹੁਣ ਪਿੱਛੇ ਜੇ ਪਤਾ ਲੱਗਿਆ ਮਾਂ ਬਚ ਗਈ ਸੀ। ਹੁਣ ਉਹਦੀ ਭਾਲ 'ਚ ਇੱਧਰ ਆਇਆ ਹੋਇਆ ਜੀ।
ਅੱਲਾਹ ਤਾਲਾ ਤੇਰੀ ਭਾਲ ਪੂਰੀ ਕਰੇ।
ਅਸਲਾਮ ਅਲੈਕਮ ਬਜ਼ੁਰਗੋ।
ਵਾਲੇਕੁਮ ਸਲਾਮ।
ਆ ਗੱਲ ਸੁਣਿਓ ਇੱਕ, ਆ ਥਾਂ ਪਤਾ ਤਾਂ ਦੱਸਿਓ ਜ਼ਰਾ।
ਸਤਿ ਸ੍ਰੀ ਅਕਾਲ ਸਰਦਾਰ ਜੀ।
ਆ ਪੜਿਓ।
ਉਹ ਅਗਲਾ ਘਰ ਜੀ।
ਕਿੱਧਰ ਜੁੱਲੇ ਹੋ? ਇਹ ਕੋਈ ਪੰਦਰਾਂ ਕੁ ਵਰ੍ਹੇ ਪੁਰਾਣੀ ਗੱਲ ਏ। ਅਸਾਂ ਇਹ ਘਰ ਇੱਕ ਬੁੱਢੀ ਤੋਂ ਖਰੀਦਿਆ ਸੀ।
ਤੇ ਹੁਣ ਕਿੱਥੇ ਰਹਿੰਦੀ ਹੈ ਉਹ?
ਇਹ ਤੇ ਇੱਥੇ ਕੋਈ ਨਹੀਂ ਜਾਣਦਾ, ਪਰ ਹਾਂ, ਉਹਦਾ ਕੋਈ ਜਾਣਕਾਰ ਲੈ ਗਿਆ ਸੀ ਉਹਨੂੰ।
ਇੱਥੇ ਉਹ ਕੱਲੀ ਰਹਿੰਦੀ ਸੀ?
ਕੱਲੀ ਉਹ ਰਹਿੰਦੀ ਸੀ, ਰੁਲੀ ਪਈ ਸੀ ਵਿਚਾਰੀ। ਆਂਦੇ ਨੇ ਆ ਰੌਲਿਆਂ 'ਚ ਉਹਦਾ ਪੁੱਤਰ ਖੋ ਗਿਆ ਸੀ। ਉਹਦੀ ਯਾਦ 'ਚ ਰੋ ਰੋ ਕੇ ਅੱਖਾਂ ਦੀ ਜੋਤ ਵੀ ਰਹੀ ਕੋਨਾ ਸੀ। ਉਂਝ ਖੁਦ ਵੀ ਮੁੱਕਣ ਹੀ ਵਾਲੀ ਸੀ ਵਿਚਾਰੀ, ਸ਼ਾਇਦ ਮੁੱਕ ਹੀ ਗਈ ਹੋਵੇ। ਤੁਹਾਡੀ ਕੋਈ ਜਾਣਕਾਰ ਸੀ?
ਅ, ਇਹੀਓ ਬਦਨਸੀਬ ਵਿਚਾਰੀ ਦਾ ਪੁੱਤਰ ਹੈ।